ਮੈਂ ਤਾਂ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪੰਜਾਬ ਸਰਕਾਰ ਦਾ, ਸਾਡੇ MLA ਸਾਹਿਬ ਸਰਬਜੀਤ ਕੌਰ ਮਾਣੂੰਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਦੇ ਅਸੀਂ ਸਰਪੰਚ ਬਣੇ ਆ ਜੀ, ਸਾਥੋਂ ਪੈਸੇ ਮੁਕੋਏ ਨਹੀਂ ਜਾਂਦੇ, ਪਹਿਲਾਂ ਖਾਤਿਆਂ 'ਚ ਆ ਜਾਂਦੇ ਆ। ਅੱਜ ਫੇਰ ਬਲਾਕ ਸੰਮਤੀ ਜਿਹੜੇ ਚੈੱਕ ਵੰਡੇ ਆ ਤੇ ਹੁਣ ਅੱਗੇ ਸਾਨੂੰ ਰੰਗਲੇ ਪੰਜਾਬ ਦੇ ਨਾਲ ਪੈਸੇ ਮਿਲਣਗੇ। ਅਸੀਂ ਆਪਦੇ ਤੌਰ ਤੇ ਜਿੰਨੇ ਵੀ ਸਾਡੇ ਪਿੰਡ ਲਈ ਕੰਮ ਹੁੰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਦੱਸਦੇ ਆ ਤੇ ਸਾਡੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਹੁੰਦੇ ਆ ਜੀ। ਇਹ ਨਾ ਜੀ ਜਿਹੜੇ ਖੁੱਲੇ ਪੈਸੇ ਆ, ਇਹਨਾਂ ਲਈ ਤਾਂ ਮੈਂ ਕਹਿੰਦਾ ਹਮੇਸ਼ਾ ਲੋੜ ਰਹਿੰਦੀ ਹੋਈ ਆ। ਇਹ ਸਰਪੰਚਾਂ ਨੂੰ ਪਤਾ ਵਾ, ਕਿਉਂਕਿ ਜਿਹੜੇ 15ਵੇਂ ਦੇ ਆ, ਉਹਨਾਂ ਦੇ ਉਹ ਮਿੱਥੀਆਂ ਹੁੰਦੀਆਂ ਚੀਜ਼ਾਂ ਵੀ ਇੱਥੇ ਹੀ ਲੱਗਣੇ ਆ। ਇਹ ਖੁੱਲੇ ਪੈਸੇ ਆਪਾਂ ਕਿਤੇ ਵੀ ਵਰਤ ਸਕਦੇ ਆ। ਜਿਹੜੀਆਂ ਚੀਜ਼ਾਂ ਨੂੰ ਪੈਸੇ ਨਹੀਂ ਆਉਂਦੇ, ਕਿਤੇ ਵੀ ਇਹ ਵਰਤ ਸਕਦੇ ਆ। ਇਹਦਾ ਬਹੁਤ ਜ਼ਿਆਦਾ ਇਹ ਪੈਸਿਆਂ ਦੀ ਲੋੜ ਸੀਗੀ। ਇੱਕ ਮੰਡੀ ਸਾਡੀ ਆ ਜਿਹੜੀ ਬਣਨ ਲੱਗੂਗੀ ਹੁਣ ਥੋੜੇ ਟਾਈਮ ਤੱਕ। ਹੁਣ ਸਾਡੀ ਜਿਹੜੀ ਆਹ ਫਿਰਨੀ ਆ 16 ਫੁੱਟੀ ਪਾਸ ਹੋ ਗਈ ਆ ਤੇ ਜਿਹੜਾ ਕਮਿਊਨਿਟੀ ਹਾਲ ਲਈ ਅਸੀਂ ਆਉਣ ਵਾਲੇ ਸਮੇਂ 'ਚ ਆ ਜਿਹੜਾ ਕੰਮ ਸ਼ੁਰੂ ਕਰਨ ਲੱਗੇ ਆ ਤੇ ਜਿਹੜਾ ਵੱਡਾ ਕੰਮ ਸਾਡਾ ਗਰਾਊਂਡ ਦਾ ਜੀ, ਉਹ ਸ਼ੁਰੂ ਕੰਮ ਹੋ, ਨੀਂਹ ਪੱਥਰ ਅਸੀਂ ਰੱਖਤਾ ਵਾ, ਉਹ ਸ਼ੁਰੂ ਹੋ ਗਿਆ ਕੰਮ। ਤੇ ਗਲੀਆਂ ਨਾਲੀਆਂ ਦਾ ਚਲੋ ਚੱਲੀ ਜਾਣਾ ਜੀ, ਤੁਹਾਨੂੰ ਪਤਾ ਹੀ ਹੈ।
ਅੱਜ 70 71 ਪੰਚਾਇਤਾਂ ਨੂੰ 5 ਕਰੋੜ 5 ਲੱਖ 79,100 ਰੁਪਇਆ ਚੈੱਕ ਵੰਡੇ ਗਏ ਆ। ਇਹ ਚੈੱਕ ਪਿੰਡਾਂ ਦੇ ਵਿਕਾਸ ਦੇ ਕੰਮ ਦੇ ਆ। BDO ਸਾਹਿਬ ਆਪਣੀ ਟੀਮ ਨੂੰ ਭੇਜ ਕੇ ਪਹਿਲਾਂ ਵੈਰੀਫਾਈ ਕਰ ਚੁੱਕੇ ਆ। ਇਹ ਜਿੰਨੀ ਜਲਦੀ ਸਰਪੰਚ ਚੈੱਕ ਖਤਮ ਕਰ ਲੈਣਗੇ, ਉਹਨਾਂ ਨੂੰ ਨਵੇਂ ਚੈੱਕ ਅਗਲੇ ਹੋਰ ਆ ਰਹੇ ਆ, 10 ਕਰੋੜ ਤੱਕ ਦੀ ਅਮਾਉਂਟ ਹੋਰ ਆ ਰਹੀ ਹੈ, ਉਹ ਵੀ ਦਿੱਤੀ ਜਾਊਗੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੇਰੇ ਲਈ ਪਿੰਡ ਮਹੱਤਵਪੂਰਨ ਆ, ਪਾਰਟੀ ਨਹੀਂ। ਮੈਂ ਚਾਹੁੰਦੀ ਹਾਂ ਮੇਰੇ ਜਗਰਾਉਂ ਪਿੰਡ, ਜਗਰਾਉਂ ਦੇ ਸਾਰੇ ਪਿੰਡ ਪੰਜਾਬ ਦੇ ਨੰਬਰ 1 ਪਿੰਡ ਬਣਨ। ਅਗਲੀ ਵਾਰੀ ਸਰਪੰਚਾਂ ਨੂੰ ਕਹਿ ਦੇਣਾ ਵੀ ਜਿਹੜਾ ਆਪਦਾ ਮਾਡਲ ਪਿੰਡ ਬਣਾਏਗਾ, ਉਹਨੂੰ ਇੱਕ ਐਕਸਟਰਾ ਚੈੱਕ ਦਿੱਤਾ ਜਾਏਗਾ।
ਤੇ ਨਾਲ ਦੀ ਨਾਲ ਮੈਂ ਇਹ ਕਹਿੰਦੀ ਹਾਂ, ਪਹਿਲਾਂ ਹੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹਸਪਤਾਲ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਸੜਕਾਂ ਦੇ ਪ੍ਰੋਜੈਕਟ ਆ ਨਵੇਂ, ਮੰਡੀਕਰਨ ਬੋਰਡ ਨੇ 25 ਸੜਕਾਂ ਨਵੀਆਂ ਬਣਾਤੀਆਂ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਗਰਾਉਂ ਦਾ ਨੁਹਾਰ ਬਦਲੇਗੀ ਤੇ ਨਕਸ਼ਾ ਬਦਲੇਗੀ। ਇਹ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ, ਇਹ ਤਾਂ ਹੁਣ 11 ਪੰਚਾਇਤਾਂ ਨੂੰ ਚੈੱਕ ਨਹੀਂ ਮਿਲੇ। ਉਹ ਇਸ ਕਰਕੇ ਨਹੀਂ ਮਿਲੇ, ਪਿਛਲੀ ਅਮਾਉਂਟ ਨਹੀਂ ਖਰਚ ਹੋਈ। ਇਹ ਮੈਂ ਇਹਨਾਂ ਸਰਪੰਚਾਂ ਨੂੰ ਵੀ ਬੇਨਤੀ ਕਰਦੀ ਹਾਂ, ਜਿੰਨਾ ਲੈ ਕੇ ਜਾਓਗੇ ਕੱਲ ਤੋਂ ਲੱਗ ਜਾਓ, ਤੁਹਾਡੇ ਯੂਸੀ ਜਿੰਨੀ ਛੇਤੀ ਆ ਜਾਣਗੇ ਨਵਾਂ ਚੈੱਕ ਲੈ ਜਾਓ। ਸਾਡੇ ਚ ਵੱਲੋਂ ਇਹ ਨਹੀਂ ਹੈ ਵੀ ਅਗਲਾ ਦੇਖਾਂਗੇ ਜਾਂ ਕਰਾਂਗੇ। ਅੱਜ ਸ਼ਾਮ ਤੱਕ ਮੈਂ ਗੰਦੇ ਪਾਣੀ ਦੇ, ਸਾਫ਼ ਪਾਣੀ ਦੇ, ਧਰਮਸ਼ਾਲਾ ਦੇ, ਰਸਤਿਆਂ ਦੇ ਚੈੱਕ ਹੋਰ ਦੇਣੇ ਆ। 1 ਕਰੋੜ ਤੋਂ ਉੱਪਰ ਦੀ ਅਮਾਉਂਟ ਦੇਣੀ ਹੈ। ਜਿਹੜਾ ਲਿਖਵਾ ਸਕਦਾ ਆਪਦਾ ਕੰਮ ਲਿਖਵਾ ਜੇ, ਲੈ ਜੇ ਪੈਸੇ। ਤੇ ਤਕਰੀਬਨ ਜੇ ਬੀਡੀਓ ਸਾਹਿਬ ਨੇ ਸਾਰੇ ਕੰਮ ਪਾਏ ਹੋਏ ਆ, ਜਿਹੜੇ ਜਿਹੜੇ ਉਹਨਾਂ ਨੇ ਕੰਮ ਲਿਖਾਏ ਸੀ, ਮਿਣਤੀਆਂ ਕੀਤੀਆਂ ਸੀ, ਉਹਨਾਂ ਦੇ ਹੀ ਚੈੱਕ ਹੈ। ਉਹਨਾਂ ਦੇ ਅਕਾਊਂਟ ਤੱਕ ਸ਼ਾਮ ਤੱਕ ਪੈਸਾ ਪਹੁੰਚ ਜਾਣਾ।